ਕੁਝ ਦਿਨ ਪਹਿਲਾਂ ਕਪੂਰਥਲਾ ਜ਼ਿਲ੍ਹੇ ਦੇ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਵਿਖੇ ਘਰ ਵਿੱਚ ਇੱਕ ਵਪਾਰੀ ਦਾ ਕਤਲ ਹੋ ਗਿਆ ਸੀ। ਪੁਲਿਸ ਵੱਲੋਂ ਮਾਮਲਾ ਕਾਫੀ ਗੁੰਝਲਦਾਰ ਲੱਗ ਰਿਹਾ ਸੀ। ਫਿਰ ਪੁਲਿਸ ਦੀ ਟੈਕਨੀਕਲ ਟੀਮ ਵੱਲੋਂ ਇਸ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ। ਪਹੁੰਚਦੇ ਪਹੁੰਚਦੇ ਮਾਮਲਾ ਹੱਲ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਜਿਸ ਵਪਾਰੀ ਦਾ ਕਤਲ ਹੋਇਆ ਸੀ, ਉਹਦਾ ਜਲੰਧਰ ਦੀ ਇੱਕ ਔਰਤ ਨਾਲ ਕੁਝ ਸੰਬੰਧ ਸਨ, ਜਿਸ ਦੇ ਦੋ ਬੇਟੇ ਸਨ। ਉਸ ਰਾਤ ਬੇਟੇ ਉਹਦੇ ਘ- ਘਰ ਵਿੱਚ ਰਹੇ, ਖਾਣਾ ਖੁਣਾ ਖਾਇਆ, ਸਭ ਕੁਝ ਰਹੇ ਤੇ ਸਵੇਰੇ ਫਰਾਰ ਹੋ ਗਏ। ਜਾਂਦੇ ਹੋਏ ਲੱਖਾਂ ਰੁਪਈਆ ਨਾਲ ਲੈ ਗਏ ਤੇ ਸੋਨੇ ਦੇ ਗਹਿਣੇ ਦੀ ਲੁੱਟ ਕਰ ਗਏ। ਪੁਲਿਸ ਵੱਲੋਂ ਗੁੱਥੀ ਸੁਲਝਾਉਂਦੇ ਹੋਏ ਦੋਨਾਂ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ ਤੇ ਉਹਨਾਂ ਪੁੱਛਗਿੱਛ ਜਾਰੀ ਹੈ। ਆਹ ਤੁਹਾਨੂੰ ਸੁਣਾਉਂਦੇ ਹਾਂ ਐਸਐਸਪੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ।
ਚਰਨ ਤੇ ਅੱਜ ਤੋਂ ਮਤਲਬ ਅਠਾਈ ਤੋਂ ਉਨੱਤੀ ਦੀ ਦਰਮਿਆਨੀ ਰਾਤ ਕਤਲ ਹੋਇਆ ਸੁਲਤਾਨਪੁਰ ਚੌਂਕ 'ਚ ਰਹਿੰਦੇ ਸੀ ਚਰਨਜੀਤ ਸਿੰਘ ਦਾ, ਮੈਂ ਚਰਨ ਸਿੰਘ ਦਾ ਛੋਟਾ ਭਰਾ। ਦੇਖੋ ਜੀ, ਪੁਲਿਸ ਦੀ ਕਾਰਗੁਜ਼ਾਰੀ ਤਾਂ ਬਹੁਤ ਹੀ ਵਧੀਆ ਰਹੀ ਹੈ।
ਹੂੰ
ਅਸੀਂ ਅਕਸਰ ਕਹਿ ਦਿੰਦੇ ਹਾਂ ਪੰਜਾਬ ਪੁਲਿਸ ਕਰਦੀ ਕੁਛ ਨਹੀਂ, ਲੇਕਿਨ ਬਟ ਹੁਣ ਸਾਡੇ ਤੇ ਸਿਰ ਤੇ ਪਈ, ਅਸੀਂ ਇਹ ਕਹਾਂਗੇ ਪੰਜਾਬ ਪੁਲਿਸ ਜੋ ਕਰਦੀ ਹੈ ਨਾ, ਇਸ ਤੋਂ ਵੱਧ ਬੰਦਾ ਕਰ ਵੀ ਨਹੀਂ ਸਕਦਾ।
ਹੂੰ ਹੂੰ ਹੂੰ
ਵੈਰੀ ਸੌਫਟ ਸਪੋਕਨ, ਕਿਸੇ ਨਾਲ ਕੋਈ ਵੱਧ ਘੱਟ ਨਹੀਂ, ਲੈਣ ਦੇਣ 'ਚ ਵੀ ਕੋਈ ਐਸੀ ਗੱਲ ਨਹੀਂ, ਨਾ ਕਦੀ ਵੀ ਸੁਣੀ ਨਹੀਂ।
ਹੂੰ ਪਰਿਵਾਰ ਚ ਇਕੱਲੇ ਰਹਿੰਦੇ ਸੀ?
ਨਹੀਂ, ਇਸ ਵੇਲੇ ਇਕੱਲੇ ਸੀ। ਹੁਣ ਇਹ ਬਾਹਰ ਚਲੀ ਗਈ, ਮਿਸਿਸ ਦੀ ਡੈਥ ਹੋ ਗਈ ਤੇ ਇਕੱਲੇ ਰਹਿ ਰਹੇ ਸੀ।
ਜੀ।
ਹੁਣ ਅਸੀਂ ਕਹਿੰਦੇ ਕਿ ਸਾਡੇ ਨਾਲ ਆ ਜਾ, ਸਾਡੇ ਨਾਲ ਆ ਜਾ, ਕਦੀ ਗਿਆਰਾਂ ਵਜੇ ਆ ਗਿਆ, ਕਦੀ ਬਾਰਾਂ ਵਜੇ ਆ ਗਿਆ।
ਹੂੰ ਆਪਣੇ ਕੰਮ 'ਚ ਮਸਰੂਫ ਸਨ।
ਤੇ ਬਹੁਤ ਵਧੀਆ।
ਤੇ ਇਹ ਕ- ਕਹਿੰਦੇ ਨੇ ਕੋਈ ਉਹਨਾਂ ਨੇ ਪ੍ਰਾਪਰਟੀ ਵੇਚੀ, ਉਹ ਉਹਦਾ ਲਾਲਚ ਉਹਨਾਂ ਲੋਕਾਂ ਨੂੰ ਪਿਆ ਕੀ ਹੈ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ
ਨਹੀਂ ਨਹੀਂ, ਨਥਿੰਗ ਲਾਈਕ that,
ਹੂੰ
ਨਹੀਂ, ਲੋਕੀ ਹਵਾ ਉਡਾਉਂਦੇ ਆ।
nothing like.
ਹੂੰ
ਇਹ ਹੈ ਵੀ ਜੇ ਰੈਂਸਮ ਮੰਗਦੇ ਹੋਣਗੇ, ਸਾਨੂੰ ਪਤਾ ਉਹਨਾਂ ਨੇ ਦਿੱਤਾ ਨਹੀਂ ਦਿੱਤਾ ਸਾਨੂੰ।
ਹੂੰ ਜਿੱਦਾਂ ਤੁਸੀਂ
ਇਹ ਲੋਕ ਸਾਡੇ ਕਦੀ ਜਾਣ ਪਛਾਣ ਚ ਕੁਝ ਨਹੀਂ, ਵੀ ਨੋ ਨੈਵਰ।
ਅੱਛਾ ਅੱਛਾ।
ਅੱਜ ਦਿਨ ਤੱਕ ਨਹੀਂ ਪਤਾ ਇਹ ਕੌਣ ਆ, ਕੌਣ ਆ, ਉਹ ਕੌਣ ਆ।
ਹੂੰ
ਸਾਨੂੰ ਅਸੀਂ ਤਾਂ ਪਹਿਲੀ ਵਾਰ ਦੇਖਿਆ।
ਹੂੰ
ਬੰਦੇ ਕੀ ਤੇ ਬੰਦੇ ਕੀ, ਬੰਦੇ ਦੀ ਲੇਡੀ ਕੀ, ਉਹਦੀ ਉਹਨਾਂ ਦੀ ਮਾਂ ਕੀ।
ਕਦੀ ਸੋਚਿਆ ਨਹੀਂ ਸੀ ਕਿ ਜਿਹੜੇ ਬੰਦੇ ਆ ਵੀ ਇਦਾਂ ਦਾ ਕੰਮ ਵੀ ਇਹ ਕਰ ਸਕਦੇ ਹੈ।
ਹੂੰ।
ਬਸ ਸਰ, ਮੰਗ ਤਾਂ ਇਹੀ ਹੈ ਕਿ ਜੋ ਇਹਦੇ ਵਿੱਚ ਹੋਰ ਵੀ ਕੋਈ ਸ਼ਾਮਲ ਹੈਗਾ, ਬਸ ਸਜ਼ਾ ਸਖਤ ਤੋਂ ਸਖਤ, ਇੰਨੀ ਸਖਤ ਮਿਲੇ ਨਾ ਕਿ ਇਹਨਾਂ ਨੂੰ ਪਤਾ ਲੱਗੇ ਵੀ ਕਿੱਦਾਂ ਤੁਸੀਂ ਕਿਸੇ ਇਨਸਾਨ ਦੀ ਜਾਨ ਲੈ ਰਹੇ ਹੈਗੇ ਹੋ। ਇਹਨਾਂ ਨੂੰ ਅਹਿਸਾਸ ਤਾਂ ਹੋਵੇ, ਇਹਨਾਂ ਦੀ ਰੂਹ ਤਾਂ ਕੰਬੇ।
ਇਹ ਬਜ਼ੁਰਗ ਚਰਨਜੀਤ ਸਿੰਘ ਹੈ, ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਹੈ। ਇਹਦੀ ਇੱਕ ਸ਼ਾਪ ਹੈ, ਜਿਹੜਾ ਸ਼ਾਪ ਚਲਾਉਂਦਾ ਹੈ। ਇਹਦੀ ਕੁੜੀ ਵੀ ਹੈ, ਇਕੱਲਾ ਹੀ ਰਹਿੰਦਾ ਹੈ ਔਰ ਸਮਾਜਿਕ ਹੈ, ਅ, ਲੋਕਾਂ ਦੇ ਵਿੱਚ ਆਉਂਦਾ ਜਾਂਦਾ ਵੀ ਹੈ। ਇਹਦੇ ਰਿਲੇਸ਼ਨਸ ਮੇ ਇਹਦੇ ਭਰਾ ਵੀ ਹੈ ਜੋ ਉੱਥੇ ਹੀ ਲੋਕਲੀ ਰਹਿੰਦੇ ਹੈ। ਪਰ ਜਿਹੜਾ ਸਾਡੀ ਟੈਕਨੀਕਲ ਟੀਮ ਨੇ ਬੜਾ ਵਧੀਆ ਕੰਮ ਕੀਤਾ ਹੈ ਕਿ ਉੱਥੇ ਜਦ ਤੁਸੀਂ ਮੌਕੇ ਤੇ ਜਾਓਗੇ ਤਾਂ ਕੋਈ ਇੱਦਾਂ ਕਲੂ ਨਹੀਂ ਸੀ, ਕਿਉਂਕਿ ਤੁਹਾਡਾ ਕੁੰਡਾ ਜਿਹੜਾ ਹੈਗਾ ਘਰ ਦਾ ਨਾ, ਉਹ ਬਾਹਰੋਂ ਬੰਦ ਸੀ। ਤੋ ਇੱਦਾਂ ਦੇਖ ਕੇ ਲੱਗਦਾ ਸੀ ਕਿ ਨਹੀਂ, ਬੰਦਾ ਦਾਖਲ ਕੈਸੇ ਹੋ ਸਕਦਾ, ਕਿ ਘਰ ਦੇ ਵਿੱਚ ਨਾ ਐਂਟਰੀ ਕੇ ਕੋਈ ਔਰ ਰਾਸਤੇ ਨਹੀਂ ਹੈ, ਇੱਕੋ ਹੀ ਰਸਤਾ ਸੀ। ਸੋ ਸਾਡੀ technical team, C I A team, Sultanpur Lodhi Ki team ਨੇ ਨਾ ਬੜੀ ਮਿਹਨਤ ਨਾਲ ਅ, ਮਤਲਬ dumb data, C C T V camera footage ਔਰ ਹਿਊਮਨ ਇੰਟੈਲੀਜੈਂਸ ਤੋਂ ਇਹ ਕੇਸ ਟਰੇਸ ਕੀਤਾ ਹੈ।
ਅ, ਤੁਹਾਡੀ ਜਾਣਕਾਰੀ ਵਾਸਤੇ, ਅ, ਚਰਨਜੀਤ ਦੀ ਨਾ ਇੱਕ ਲੇਡੀ ਰੀਟਾ ਜਿਹੜਾ ਨਾਮ ਹੈ, ਜੋ ਜਲੰਧਰ ਦੀ ਰਹਿਣ ਵਾਲੀ ਹੈ, ਉਹਦੇ ਨਾਲ ਰਿਲੇਸ਼ਨਸ ਹੈ, ਉਹਨਾਂ ਦਾ ਰਿਲੇਸ਼ਨ ਹੈ। ਅ, ਰੀਟਾ ਦੇ ਦੋ ਮੁੰਡੇ ਹੈ, ਜਿਹੜਾ ਅਮਿਤ ਸ਼ਾਰਦਾ ਹੈਗਾ ਪਹਿਲਾ ਔਰ ਮੋਹਿਤ ਸ਼ਾਰਦਾ।
ਮੋਹਿਤ।
ਅ, ਇਹਨਾਂ ਦੀ ਉਮਰ ਤੀਹ ਔਰ ਪੱਚੀ ਸਾਲ ਕੇ ਆਸ-ਪਾਸ ਹੈ। ਅ, ਇਹ ਦੋਨੋਂ ਮੁੰਡੇ ਵੀ ਉਹਦੇ ਨਾਲ ਕਾਫੀ ਮਤਲਬ ਇਹਨਾਂ ਦੀ ਵਾਕਫੀਅਤ ਸੀ। ਵਾਕਫੀਅਤ ਇਤਨੀ ਹੈ ਕਿ ਅ, ਇਹ ਇਹਨਾਂ ਦੇ ਘਰ ਜਾ ਕੇ, ਚਰਨਜੀਤ ਦੇ ਘਰ ਉੱਥੇ ਹੀ ਰਹਿੰਦੇ ਸੀ ਕਦੋਂ ਕਦੇ, ਕਿ ਰਾਤ ਮੇਂ ਆ ਗਏ, ਰਹਿ ਗਏ, ਫਿਰ ਸਵੇਰੇ ਚਲੇ ਗਏ। ਪਿੱਛੇ ਚਰਨਜੀਤ ਨੇ ਆਪਣੀ ਕੁਝ ਪ੍ਰਾਪਰਟੀ ਸੋਲਡ ਕੀਤੀ ਸੀ, ਤਾਂ ਦੇ ਵਰ ਅਵੇਅਰ ਕਿ ਜੀ ਇਹਦੇ ਕੋਲ ਨਾ ਕੁਝ ਕੈਸ਼ ਪਿਆ ਹੋਇਆ ਹੈ ਐਂਡ ਇਸਕੀ ਪ੍ਰਾਪਰਟੀ ਹੈ ਔਰ ਵਾਰਿਸ ਕੋਈ ਐਸ ਪਰ ਨਾਓ ਹੈ ਨਹੀਂ। ਤੋ ਇਹਨਾਂ ਨੇ ਇਹ ਮੌਕੇ ਦਾ ਫਾਇਦਾ ਉਠਾ ਕੇ ਨਾ ਇੱਕ ਕਨਸਪੀਰੇਸੀ ਕਰ ਲਈ ਉਹਦੇ ਖਿਲਾਫ। ਉਹਦੇ ਘਰ ਰਾਤੀ ਗਏ ਹੈ, ਇਹ ਜਾ ਕੇ ਉੱਥੇ ਹੀ ਠਹਿਰੇ ਹੈ ਔਰ ਜਦੋਂ ਇਹ ਸੋ ਗਿਆ ਹੈ, ਜਦ ਇਹ ਸੋ ਗਿਆ ਹੈ, ਫਿਰ ਰਾਤ ਹੀ ਉੱਠ ਕੇ ਦ- ਤੇਜ਼ਧਾਰ ਹਥਿਆਰ ਨਾਲ ਉਹਦਾ ਕਤਲ ਕਰ ਕਤਲ
ਮੈਡਮ, ਕਿੰਨੇ ਕਿੰਨੇ ਰਿਕਵਰੀ ਕਿੰਨੀ ਹੋਈ?
ਰਿਕਵਰੀ ਇੱਥੇ ਅ, ਸਾਡੇ ਕੋਲ ਪੱਚੀ ਲੱਖ ਪਚੱਤਰ ਹਜ਼ਾਰ ਰੁਪਏ, ਬਾਈ ਲੱਖ ਪਚੱਤਰ ਹਜ਼ਾਰ ਰੁਪਇਆ ਰਿਕਵਰ ਕੀਤਾ ਹੈ ਅਸੀਂ। ਔਰ ਤੁਸੀਂ ਦੇਖ ਵੀ ਸਕਦੇ ਹੋ, ਕੁਝ ਹੋਰ ਸਮਾਨ ਵੀ ਹੈ ਜੋ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ, ਜਿਹਨੂੰ ਤਫਤੀਸ਼ ਕੇ ਦੌਰਾਨ ਫਿਰ ਅ, ਅਸੀਂ ਰਿਕਵਰ ਕਰਾਂਗੇ, ਜੋ ਇਹਨਾਂ ਨੇ ਆਪਣੇ ਔਰ ਵੀ ਖਰਚ ਕੀਤੇ ਹੈ ਪੈਸੇ। ਅ, ਤੇਜ਼ਧਾਰ ਹਥਿਆਰ ਸਾਡੇ ਮੌਕੇ ਮੌਕੇ 'ਤੇ ਤੇ ਇੱਕ ਘਰ ਦਾ ਤੁਸੀਂ ਦੇਖ ਸਕਦੇ ਹੋ, ਰੋਟੀ ਬਣਾਉਣ ਵਾਲਾ ਇੱਕ ਤਵਾ ਹੁੰਦਾ ਹੈ, ਉਹ ਤਵਾ ਤਵਾ ਤਵੇ ਦੇ ਨਾਲ ਇਹਨਾਂ ਨੇ ਸਰ ਤੇ ਵਾਰ ਕੀਤਾ ਸੀ। ਔਰ ਗਾੜੀ ਵੀ ਇੱਕ ਆਈ ਟਵੰਟੀ ਇਹਨਾਂ ਦੇ ਕੋਲ ਹੈਗੀ, ਜਿਸ ਗਾੜੀ ਦੇ ਵਿੱਚ ਇਹ ਲੈ ਕੇ ਗਏ ਹੈ ਪੈਸਾ, ਬੈਗ ਔਰ ਕੁਝ ਸੋਨੇ ਕੇ ਅ, ਸੋਨਾ ਚਾਂਦੀ ਵੀ ਹੈ, ਜਿਹੜਾ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਰਿਕਵਰੀ ਕਰਾਂਗੇ।
ਮੈਡਮ, ਇਹਦੇ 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 ਵਿੱਚ
ਜੋ ਹੁਣ ਤੱਕ ਹੀ ਸਾਡੀ ਪਲ- ਪੜਤਾਲ ਕੇ ਦੌਰਾਨ ਜੋ ਪਤਾ ਲੱਗਾ ਹੈ, ਜੋ ਅਸੀਂ ਹੁਣ ਤੱਕ ਤਫਤੀਸ਼ ਕੀਤੀ ਹੈ, ਉਹਦੇ ਬਾਰੇ ਇਹ ਪਤਾ ਲੱਗਿਆ ਹੈ ਇਹਨਾਂ ਦੀ ਇੰਟਰੋਗੇਸ਼ਨ ਬਾਅਦ ਕਿ ਪੈਸਾ ਕੁਝ और भी था। ਕੁਝ ਪੈਸਾ ਇਹਨਾਂ ਨੇ ਨਸ਼ਾ ਵਾਸਤੇ ਵੀ ਰੱਖਿਆ, ਖਰਚ ਕੀਤਾ ਹੈ ਔਰ ਕਰੀਬ ਡੇਢ ਲੱਖ का इन्होंने जुआ खेला, ਦੇ ਗੈਂਬਲਡ।
ਹੂੰ ਕੋਈ ਟੈਂਟੇਟਿਵ ਅਮਾਉਂਟ ਆਇਆ ਪਾਈ ਹੈ ਜੀ ਪ੍ਰਾਇਮਰੀ ਤੌਰ ਤੇ?
ਟੈਂਟੇਟਿਵ ਅਮਾਉਂਟ ਕੋਈ ਅਭੀ ਹੈ ਨਹੀਂ, ਕਿਉਂਕਿ ਸਾਨੂੰ ਇਹ ਨਹੀਂ ਪਤਾ ਕਿ ਘਰ ਦੇ ਵਿੱਚ ਕਿੰਨਾ ਪੈਸਾ ਸੀ, ਹੈ ਨਾ?
ਹੂੰ
ਔਰ ਇਹਨਾਂ ਨੇ ਕਾਊਂਟਿੰਗ ਵੀ ਕੀਤੀ ਹੈ, ਤਾਂ ਅਬ ਇੰਟਰੋਗੇਸ਼ਨ ਦੌਰਾਨ ਇਹ ਦੱਸਣਗੇ ਕਿ ਕਿੰਨਾ ਪੈਸਾ ਇਹਨਾਂ ਨੇ ਟੋਟਲ ਲੁੱਟਿਆ ਔਰ ਕਿੰਨਾ ਖਰਚ ਕੀਤਾ।
ਹੂੰ ਰੀਟਾ ਸੀ, ਉਹ ਅ, ਕੀ ਇਨਵੋਲਵ ਸੀਗੀ ਇਸ ਪਲੈਨਿੰਗ ਦੇ ਵਿੱਚ? ਉਹਨੂੰ ਐਫ ਆਈ ਆਰ ਚ ਰੱਖਿਆ ਗਿਆ ਜਾਂ ਨਹੀਂ?
ਅ- ਅਜੇ ਤੱਕ ਅਸੀਂ ਨਾ ਵੈਰੀਫਾਈ ਕਰ ਰਹੇ ਹਾਂ। ਅਭੀ ਇਹ ਨਹੀਂ ਕਹਿ ਸਕਤੀ ਉਹਦੀ ਇਨਵੋਲਵਮੈਂਟ ਹੈ ਜਾਂ ਨਹੀਂ ਹੈ, ਬਟ ਡਿਊਰਿੰਗ ਇਨਵੈਸਟੀਗੇਸ਼ਨ ਅਗਰ ਆਏਗੀ ਤਾਂ ਫਿਰ ਨਾਮਜ਼ਦ ਕੀਤਾ ਜਾਊਗਾ। ਨਹੀਂ, ਅ, ਅਜੇ ਤੱਕ ਤਾਂ ਫਿਲਹਾਲ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੇ ਬੰਦੇ ਹੈ ਉਹ ਦੋ ਹੀ ਸਾਹਮਣੇ ਆਏ हैं। ਬਾਕੀ ਅਗਰ ਫਰਦਰ ਇਨਵੈਸਟੀਗੇਸ਼ਨ ਕੇ ਦੌਰਾਨ ਕੋਈ ਸਾਹਮਣੇ ਆਂਦਾ ਹੈ ਤਾਂ ਉਹਨੂੰ ਵੀ ਨਾਮਜ਼ਦ ਕੀਤਾ ਜਾਊਗਾ।